ਪਹਿਲਾਂ ਦਿੱਲੀ 'ਚ ਹਾਰ, ਹੁਣ RajyaSabha 'ਚ ਜਾਣ ਦਾ ਵਿਚਾਰ, MP ਨੂੰ ਜ਼ਿਮਨੀ ਚੋਣ 'ਚ ਦਿੱਤਾ ਉਤਾਰ। ਸੱਚੀ ਨਿਕਲੀ ਬਾਜਵਾ ਦੀ ਭਵਿੱਖਬਾਣੀ।
हाँ
तो बाजवा साहब, क्या ये क्या ये बैकडोर एंट्री मानते हैं आपकी राज्य
हाँ जी, जो आप कह रहे हो असलियत के बिल्कुल नजदीक।
ਸਭ ਤੋਂ ਪਹਿਲਾਂ ਇਹ ਲਿਸਟ ਦੇਖੋ ਤੇ ਇਸ ਲਿਸਟ ਨੇ ਪੰਜਾਬ ਦੀ ਸਿਆਸਤ 'ਚ ਭੂਚਾਲ ਲਿਆ ਦਿੱਤਾ ਹੈ। ਸਾਰੇ ਪਾਸੇ ਹੀ ਚਰਚਾਵਾਂ ਸ਼ੁਰੂ ਹੋ ਗਈਆਂ ਨੇ, ਸਿਆਸੀ ਭਵਿੱਖਬਾਣੀਆਂ ਹੋ ਰਹੀਆਂ ਨੇ ਤੇ ਲਿਸਟ ਸੀ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਦੀ, ਜਿਸ ਨੂੰ ਲੈ ਕੇ aam aadmi party ਨੇ ਆਪਣਾ ਉਮੀਦਵਾਰ ਐਲਾਨਿਆ ਤੇ ਇਹ ਉਮੀਦਵਾਰ ਕੋਈ ਹੋਰ ਉਮੀਦਵਾਰ ਨਹੀਂ ਸੀ, ਸਗੋਂ aam aadmi party ਦੇ RajyaSabha ਮੈਂਬਰ ਸੰਜੀਵ ਅਰੋੜਾ ਦਾ ਨਾਮ ਹੈ। ਇਸ ਦੀ ਭਵਿੱਖਬਾਣੀ PartapBajwa ਨੇ ਬੀਤੇ ਦਿਨ ਹੀ ਕਰ ਦਿੱਤੀ ਸੀ ਤੇ ਕਿਹਾ ਸੀ ਕਿ ਹੁਣ ਕੇਜਰੀਵਾਲ ਪੰਜਾਬ ਚੋਂ RajyaSabha ਮੈਂਬਰ ਚੁਣ ਕੇ ਜਾਵੇਗਾ।
हाँ जी,
मानते हैं आपकी राज्य RajyaSabha की सीट खाली करवा के उनको भेजेंगे लुधियाना बाई इलेक्शन में और इधर से।
सौ फी ये बिल्कुल जो आप कह रहे हो असलियत के बिल्कुल नजदीक।
PartapBajwa ਦੀ ਇੱਕ ਭਵਿੱਖਬਾਣੀ ਤਾਂ ਸੱਚ ਹੋ ਗਈ, ਹੁਣ ਦੂਜੀ ਭਵਿੱਖਬਾਣੀ ਬਾਰੇ ਹਾਲੇ ਇੰਤਜ਼ਾਰ ਦੀ ਲੋੜ ਹੈ ਕਿ ਉਹ ਸੱਚ ਹੋਵੇਗੀ ਜਾਂ ਨਹੀਂ। ਖੈਰ, ਇੱਕ ਪਾਸੇ ਸੀਟ ਦਾ ਐਲਾਨ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਨੇ ਸੰਜੀਵ ਅਰੋੜਾ ਦਾ ਨਾਮ ਐਲਾਨਣ ਪਿੱਛੇ ਕੇਜਰੀਵਾਲ ਦੀ ਮਨਸ਼ਾ ਤੇ ਸਵਾਲ ਖੜੇ ਕਰ ਦਿੱਤੇ। ਨਾਲ ਹੀ ਕਿਹਾ ਕਿ ਕੇਜਰੀਵਾਲ ਕਦੇ ਵੀ ਸੱਤਾ ਤੋਂ ਬਿਨਾਂ ਨਹੀਂ ਰਹਿ ਸਕਦਾ ਤੇ ਹੁਣ ਪੰਜਾਬ 'ਚ ਐਂਟਰੀ ਕਰਕੇ RajyaSabha ਜਾਵੇਗਾ। ਉਧਰ ਸਵਾਤੀ ਮਾਲੀਵਾਲ ਨੇ ਟਵੀਟ ਕਰਦਿਆਂ ਲਿਖਿਆ ਕਿ ਕੁਰਸੀ ਦੇ ਲਈ ਕਦੇ ਦਿੱਲੀ ਦਾ ਬੇਟਾ, ਕਦੇ ਹਰਿਆਣਾ ਦਾ ਲਾਲ ਤੇ ਹੁਣ ਪੰਜਾਬ ਦਾ ਪੁੱਤਰ।
ਲੁਧਿਆਣਾ ਵੈਸਟ ਤੋਂ ਜਿਹੜੀ ਜਿਮਨੀ ਚੋਣ ਆ ਰਹੀ ਹੈ, ਉਹਦੇ ਵਿੱਚ ਜਿਹੜਾ aam aadmi party ਨੇ ਕੈਂਡੀਡੇਟ ਅਨਾਉਂਸ ਕੀਤਾ ਹੈ ਸੰਜੀਵ ਅਰੋੜਾ, ਇਹ ਉਹ ਕੈਂਡੀਡੇਟ ਹੈ ਪਹਿਲਾਂ ਜਿਹਨੂੰ ਬਿਨਾਂ ਕਿਸੇ ਲਿਆਕਤ ਦੇ, ਬਿਨਾਂ ਕਿਸੇ ਦੇਣ ਦੇ ਦਿੱਲੀ ਬੈਠੇ ਨੂੰ RajyaSabha ਦਾ ਮੈਂਬਰ aam aadmi party ਦੇ ਕਨਵੀਨਰ ArvindKejriwal ਨੇ ਬਣਾਇਆ ਸੀ। ਔਰ ਰੌਲਾ ਉਹਦਾ ਹੋਰ ਗੱਲ ਦਾ ਪਿਆ ਸੀ ਕਿ ਬੜਾ ਵੱਡਾ ਇਹਦੇ ਪਿੱਛੇ ਕਰਪਸ਼ਨ ਹੋਈ ਹੈ। ਲੁਧਿਆਣੇ ਦੇ ਵਿੱਚ ਜਿਹੜੀ ਹੈ ਸੀਟ ਖਾਲੀ ਹੋਈ ਹੈ, ਉੱਥੇ ਫਿਰ ਕੈਂਡੀਡੇਟ ਐਲਾਨਿਆ। ਜਿਹੜਾ ਸਮਝਦਾ ਹੋਣਾ ਵੀ ਇਹ ਜਿੱਤ ਜੂਗਾ ਜਾਂ ਧੱਕੇਸ਼ਾਹੀ ਕਰਕੇ ਇੱਥੇ ਕਬਜ਼ਾ ਕਰ ਲਾਂਗੇ ਤੇ ਮੈਂ RajyaSabha 'ਚ ਇਹਦੀ ਥਾਂ ਤੇ ਚਲਾ ਜਾਊਂਗਾ। ਇਹ ਜਿਹੜੇ ਮਨਸੂਬੇ ਆ, ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਬੁਰੀ ਤਰ੍ਹਾਂ ਫੇਲ ਕਰਨੇ ਚਾਹੀਦੇ।
ਕੇਜਰੀਵਾਲ ਨੇ ਜ- ਜਿਸ ਤਰ੍ਹਾਂ ਦਾ ਸ਼ਾਤਰ ਲੀਡਰ ਹੈ, ਹੁਸ਼ਿਆਰ ਲੀਡਰ ਹੈ, ਉਹਨੇ ਸੋਚਿਆ ਕਿ ਕਿਉਂ ਨਾ ਸੰਜੀਵ ਸ਼ਰਮਾ ਨੂੰ ਮੈਂ ਜਿਮਨੀ ਚੋਣ ਚ ਉਤਾਰ ਦਿਆਂ ਔਰ ਸਾਰੀ ਸਰਕਾਰੀ ਤਾਕਤ ਸ਼ਕਤੀ, ਜਿਵੇਂ ਜਿਮਨੀ ਚੋਣਾਂ ਸਰਕਾਰਾਂ ਕਰਦੀਆਂ, ਝੋਕ ਕੇ ਇਹਨੂੰ ਉੱਥੋਂ ਐਮਐਲਏ ਬਣਾ ਦਿਆਂ ਤੇ ਬਾਅਦ ਚ ਉਹਨੂੰ ਲਾਲਚ ਦਿੱਤਾ ਹੋਣਾ ਡੈਫੀਨਿਟਲੀ ਕਿ ਤੈਨੂੰ ਮਿਨਿਸਟਰ ਬਣਾ ਦਿਆਂਗੇ ਪੰਜਾਬ ਸਰਕਾਰ ਦੇ ਵਿੱਚ, ਔਰ ਉਹਦੀ ਜਿਹੜੀ ਸੀਟ ਖਾਲੀ ਹੋਵੇਗੀ RajyaSabha ਦੀ, ਉਹ ਕੇਜਰੀਵਾਲ ਸਾਹਿਬ ਲੈਣਾ ਚਾਹੁੰਦੇ ਨੇ, ਆਪ ਖੁਦ RajyaSabha ਦਾ ਪੰਜਾਬ ਚੋਂ ਮੈਂਬਰ ਬਣਨਾ ਚਾਹੁੰਦੇ ਨੇ। ਔਰ ਇਹ ਉਹ ਵਿਅਕਤੀ ਹੁਣ ਇੱਕ ਦਿਨ ਵੀ ਸੱਤਾ ਤੋਂ ਬਾਹਰ ਬਾਹਰ ਨਹੀਂ ਹੋ ਸਕਦਾ, ਕਿਉਂਕਿ delhi ਦੇ ਲੋਕਾਂ ਨੇ ਰਿਜੈਕਟ ਕਰਤਾ। ਇਹੀ ਕਹਿੰਦਾ ਸੀਗਾ ਨਾ ਕਿ मैं तो अब मुख्यमंत्री तब बनूंगा जब delhi के लोग मेरे को इस कुर्सी पे बिठाएंगे। ਉਹ ਕੁਰਸੀ ਰਹੇਗੀ ਖਾਲੀ। ਮੁੱਖ ਮੰਤਰੀ ਦਾ ਉਹਨਾਂ ਨੇ ਕੀ ਬਣਾਉਣਾ ਸੀਗਾ? ਉਹਨਾਂ ਨੇ ਕੇਜਰੀਵਾਲ ਹੀ ਹਰਾ ਦਿੱਤਾ।
साफ तौर पे पंजाबी में हमारे बोलते हैं, बिल्ली थैले ਤੋਂ बाहर आ गई। मतलब कहने का भी जो थैला है उससे बिल्ली बाहर आ गई है। बिल्ली मतलब केजरीवाल, केजरीवाल उस थैले से बाहर आ गया है। यही बात हम बार बार कह रहे थे भी ये आदमी ताकत के बगैर कभी रह नहीं सकता। इसीलिए तो ये सब कुछ, ये तो अन्ना हजारे जो मूवमेंट थी वो सारी ताकत के लिए खा गया। आज इसने देखो, इतना बड़ा मैंने कभी धोखा देखा नहीं जो एमएलए वहां पे, क्योंकि उनकी गोली लगने से उनकी हत्या हुई। अब कैसे सीट खाली करवानी है, क्योंकि अगर उनके परिवार को, क्योंकि उनके वाइफ भी हैं, वो भी बहुत लंबे चर से तीन बार काउंसलर रहे हैं और वो टिकट मांग रहे थे, लेकिन इनको कोई नहीं।
ਸਿਆਸੀ ਭਵਿੱਖਬਾਣੀਆਂ ਹੋ ਰਹੀਆਂ ਨੇ, ਕਿਆਸ ਲਗਾਏ ਜਾ ਰਹੇ ਨੇ। ਹੁਣ ਸਵਾਲ ਇਹ ਹੈ ਕਿ ਕੀ ਸੱਚ ਹੀ ArvindKejriwal Punjab ਦੀ ਸਿਆਸਤ 'ਚ ਸਿੱਧੇ ਤੌਰ ਤੇ ਐਂਟਰੀ ਕਰਨ ਜਾ ਰਹੇ ਨੇ? ਕੀ ਪੰਜਾਬ ਤੋਂ RajyaSabha ਮੈਂਬਰ ਬਣਨਗੇ ਕੇਜਰੀਵਾਲ? ਇਸ ਗੱਲ ਨੂੰ ਲੈ ਕੇ ਹਾਲੇ aam aadmi party 'ਚ ਵੀ ਕੁਝ ਸ਼ਸ਼ੋਪੰਜ ਹੈ, ਕਿਉਂਕਿ delhi ਦੇ ਕੱਦਾਵਰ ਲੀਡਰ ਜਿਵੇਂ ਕੇਜਰੀਵਾਲ, ਸਿਸੋਦੀਆ, ਸਤੇਂਦਰ ਜੈਨ ਤੇ ਹੋਰ ਵੀ ਹਾਰੇ ਹੋਏ ਨੇ ਤੇ ਇਹਨਾਂ ਵਿਰੋਧੀਆਂ ਦੇ ਮੁਤਾਬਕ ਸਾਰਿਆਂ ਦੀ ਅੱਖ ਹੁਣ ਪੰਜਾਬ ਤੇ ਹੈ। Bureau report, P T C news.